ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਾਈ ਜੀ ਕਾਲੀ ਮੋਹਰਾ ਦੀ ਬਹੁਤ ਚੰਗੀ ਤੁਹਾਡੇ ਲਈ ਮੱਝ ਲੈ ਕੇ ਆਏ ਆ ਬਾਈ ਜੀ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਣੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਉਹਦੇ ਵੀਡੀਓ ਪਾਈ ਸੀ, ਫਿਰ ਕਿਵੇਂ ਰਿਹਾ ਕੰਮ?
ਬਹੁਤ ਵਧੀਆ ਰਿਹਾ ਜੀ।
ਠੀਕ ਹੈ, ਵੇਚ ਗਿਆ ਮਾਲ?
ਨਾਲ ਦੀ ਨਾਲ ਦੂਜੇ ਦਿਨ ਹੀ ਵਿਕ ਗਿਆ ਸੀ।
ਠੀਕ ਹੈ ਬਾਈ ਜੀ। ਤੇ ਕੀ ਡਿਟੇਲ ਆ ਜੀ ਬਾਈ ਜੀ ਅੱਜ ਇਹ?
ਇਹ ਥੱਲੇ ਤੇਰਾਂ ਕਿਲੋ ਦੁੱਧ ਹੈ ਜੀ, ਤੀਜੇ ਸੂਏ ਸੂਈ ਵੀ ਹੈ ਜੀ।
ਠੀਕ ਹੈ ਜੀ।
ਆ ਮਗਰ ਐਮ ਉਨੱਤੀ ਦੀ ਤੇ ਮਗਰ ਕੱਟੀ ਹੈ ਜੀ।
ਆਹ ਵੇਖੋ ਬਾਈ ਜੀ, ਕੱਟੀ ਬਹੁਤ ਚੰਗੀ ਹੈ ਜੀ। ਬਾਈ ਜੀ ਹੁਣੀ ਐਮ ਉਨੱਤੀ ਦੀ ਦੱਸਦੇ ਆ, ਕਾਲੀ ਕੱਟੀ ਪੂਰੀ ਸੋਹਣੀ ਜੀ, ਕੱਲੀ ਪੂਛ ਹੀ ਚਿੱਟੀ ਆ ਕਰਮਾਂ ਵਾਲੀ ਦੀ, ਸੋਹਣੀ ਸੁਨੱਖੀ ਸਮੀ ਸਮਾਈ ਕੱਟੀ ਆ। ਕਿਸੇ ਵੀਰ ਦੇ ਪਾਲਣ ਦੇ ਪਸੰਦ ਆਵੇ ਕੱਟੀ ਵੀ ਤਾਂ ਬਹੁਤ ਚੰਗੀ ਆ। ਲੈਣੀ ਤਾਂ ਖੈਰ ਕੱਟੇ ਵਾਲੀ ਵੀ ਪੈਂਦੀ ਆ ਤੇ ਕੱਟੀ ਵਾਲੀ ਮੈਂ ਸੁੱਖ ਨਾਲ ਤੇ ਵੱਛੀ ਵਾਲੀ ਗਾਂ ਟਾਵੀਆਂ ਹੀ ਮਿਲਦੀਆਂ। ਤੇ ਬਾਈ ਜੀ ਕਿੰਨਾ ਕੁ ਦੁੱਧ ਹੈ ਥੱਲੇ?
ਦੁੱਧ ਹੈਗਾ ਤੇਰਾਂ ਕਿਲੋ ਮੈਂ।
ਤੇਰਾਂ ਕਿਲੋ ਠੰਡਾ, ਡੱਬੇ ਮਾਰਨ ਵਾਲਾ,
ਹਾਂਜੀ, ਡੱਬੇ ਮਾਰ ਕੇ ਦੋ ਡੰਗ ਚੋ ਕੇ ਲੈ ਜਾ।
ਦੋ ਡੰਗ ਚੋ ਕੇ ਲਵੇ ਜੀ। ਠੀਕ ਆ ਬਾਈ ਜੀ। ਤੇ ਸੀਲ ਠੰਡੀ ਆ ਬਾਈ ਜੀ, ਬੰਦਾ ਬੁੜੀ ਕੋਈ ਚੋਈ ਜਾਵੇ।
ਸੀਲ ਠੰਡੇ ਬਹੁਤ ਵਧੀਆ, ਕੋਈ ਚੋਈ ਚੱਲੇ।
ਆਪਣੇ ਕੋਲੇ ਕਿੰਨੇ ਦਿਨ ਹੋ ਗਿਆ ਇਹਨੂੰ?
ਆਪਣੇ ਕੋਲ ਦੀ ਤੀਜਾ ਦਿਨ ਹੈ ਜੀ।
ਤੀਜਾ ਦਿਨ। ਓਪਰਾ ਪਰਾ ਨਹੀਂ ਕਰਿਆ।
ਨਹੀਂ ਜਮਾਂ ਨਹੀਂ,
ਲਓ ਬਾਈ ਜੀ, ਵਪਾਰ ਲਾਈਨ ਦਾ ਕੰਮ ਆ ਬਾਈ ਜੀ ਦਾ, ਘਰ ਦੀ ਨਹੀਂ ਗੀ ਮੈਂ ਤੇ ਬਾਈ ਕਹਿੰਦਾ ਓਪਰਾ ਪਰਾ ਜਮਾ ਨਹੀਂ ਕਰਿਆਗਾ। ਸੀਲ ਠੰਡੀ ਬਹੁਤ ਆ। ਤੇ ਤੋਰ ਚਾਲ ਦੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਲੈ ਬਾਈ ਤੋਰ ਕੇ ਵਿਖਾ ਦਿਓ। ਬਾਈ ਜੀ ਨਾਲ ਸੰਪਰਕ ਕਰ ਲਿਓ, ਵਪਾਰ ਦਾ ਕੰਮ ਆ। ਬਾਈ ਜੀ ਕੋਲੋਂ ਪਸ਼ੂ ਕੋਈ ਵੀ ਲੈਣਾ ਹੋਵੇ ਕਿਸੇ ਵੀ ਕਿਸਮ ਦੇ ਮਿਲ ਜਾਂਦੇ ਆ ਬਾਈ। ਮੱਝਾਂ ਲੈਂਦਾ ਤਕਰੀਬਨ ਮੱਝਾਂ ਹੀ ਵੱਧਦਾ, ਤੋਕੜ ਗੱਭਣ ਮੈਂ, ਸੱਜਰ ਮੈਂ, ਗੱਭਣ ਮੈਂ, ਹਰ ਇੱਕ ਤਰ੍ਹਾਂ ਦਾ ਕੋਈ ਲੈ ਲੈਂਦਾ ਵਿਚਾਰਾ। ਤੇ ਜਿਹਦੇ ਕੋਲੇ ਨੰਬਰ ਜਾ ਵੜਿਆ ਬਾਈ ਤੋਂ ਪੁੱਛ ਦੱਸ ਕਰ ਲਿਆ ਕਰੋ। ਸੋਹਣੀ ਸੁਨੱਖੀ ਮੈਂ ਆ, ਕਾਲੀ ਕੁੰਡੀ ਆ, ਕਾਲੀ ਸ਼ਾਹ ਬਾਈ, ਚਾਰ ਹੀ ਥਣ ਆ, ਕੋਈ ਫੋਟ ਸ਼ਾਂਗ ਨਹੀਂ, ਕੱਲਾ ਕੱਲਾ ਥਣ ਬਾਈ ਜੀ, ਪੂਰੇ ਗੈਪ 'ਚ ਲੱਗੇ ਆ। ਤੇ ਟਾਈਮ ਹਜੇ ਵੈਸੇ ਥੋੜ੍ਹਾ ਹੋਇਆ ਵਾ, ਜਦੋਂ ਸ਼ਾਮ ਦੇ ਟਾਈਮ ਨੂੰ ਚੋਣ ਵਾਲੀ ਹੋਈ ਉਦੋਂ ਤਾਂ ਮੈਂ ਨੇ ਬਲੈਡਰ ਬੰਨ੍ਹ ਲੈਣਾ, ਆਪਾਂ ਨੂੰ ਵੀ ਪਤਾ ਟਾਈਮ 'ਤੇ ਪਸ਼ੂ ਤਿਆਰ ਹੁੰਦਾ। ਕੇਰਾਂ ਚੋਈ ਚਵਾਈ ਹੈਗੀ ਆ ਬਾਈ ਜੀ, ਦੋ ਢਾਈ ਘੰਟੇ ਚੋਈ ਨੂੰ ਹੋਏ ਹੋਣੇ ਆ ਜੇ।
ਸੀਲ ਠੰਡੀ ਬਹੁਤ ਹੈ, ਕੋਈ ਮਰਜ਼ੀ ਚੋਈ ਚੱਲੇ।
ਠੀਕ ਆ ਜੀ। ਤੇ ਕਿੰਨੇ ਦੇ ਦਾਂਗੇ ਬਾਈ ਜਾਇਜ਼ ਆਪਾਂ ਇਹ?
ਮੁੱਲ ਜਿੰਨਾ ਮਰਜ਼ੀ ਕਰਾਂ ਜੀ, ਇੱਕ ਲੱਖ ਦਸ ਹਜ਼ਾਰ ਦੀ ਮੈਂ ਦੇ ਦਾਂਗਾ।
ਇੱਕ ਲੱਖ ਦਸ ਹਜ਼ਾਰ ਦੀ। ਕੋਈ ਮਾਣ ਤਾਣ?
ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ ਜੀ। ਨਾ ਤਾਂ ਪਹੁੰਚ ਪੂੰਚ ਕਰ ਦਿਓ ਅਗਲੇ ਨੂੰ ਕਿ ਨਹੀਂ ਹੁੰਦੀ?
ਨਹੀਂ ਪਹੁੰਚ ਤਾਂ ਨਹੀਂ, ਆਪਾਂ ਇਹ ਨਹੀਂ ਕੰਮ ਕਰਦੇ, ਮੰਨ ਮਾਣ ਤਾਨ ਕਰ ਦਾਂਗੇ।
ਮਾਣ ਤਾਨ ਕਰ ਦੇ। ਲਓ ਬਾਈ ਜੀ, ਮਾਣ ਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕਰੀ ਆ। ਤੇ ਹੋਰ ਕੋਈ ਨਗ ਨਹੀਂ ਆਪਣੇ ਕੋਲ ਅੱਜ ਫਿਰ?
ਹੋਰ ਕੋਈ ਨਾ ਕਰੀ।
ਤੇ ਮੋਬਾਈਲ ਨੰਬਰ ਆਪਣਾ?
ਬਾਹਠ ਅੱਠ ਸੌ ਬਿਆਲੀ ਜ਼ੀਰੋ ਇੱਕੀ ਸੈਂਤੀ, ਬਾਹਠ ਅੱਠ ਸੌ ਬਿਆਲੀ ਜ਼ੀਰੋ ਇੱਕੀ ਸੈਂਤੀ।
ਹਾਂਜੀ, ਇੱਕ ਵਾਰੀ ਫਿਰ ਦੱਸ ਦਿਓ ਜੀ। ਲਓ ਬਾਈ ਜੀ, ਇਹ ਤਾਂ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ। ਕਾਲੀ ਕੁੰਡੀ ਮੱਝ ਬਾਈ ਕੋਲੇ ਤੇ ਕੱਟੀ ਮਗਰ ਆ ਬਾਈ।
ਹਾਂ, ਚੱਲ ਆ ਜਾ, ਆ ਜਾ, ਵੀਡੀਓ ਨਾ ਬਣਾ। ਮੈਂ ਤਾਂ ਦੱਸ ਦੂੰ ਬਾਈ, ਦੇਣੇ ਦਾ ਤੂੰ ਹੈ। ਹੋਰ ਤੂੰ ਸਾਡੇ ਬਾਈ। ਹਾਂ, ਤੂੰ ਆਦਾ ਦਿਲ ਮੰਨ ਕੇ ਲਾ ਬਾਈ, ਜੇ ਜੱਜ ਗਿਆ ਸੌਦਾ ਤਾਂ ਦੇ ਦਿਆਂਗੇ।